ਪਾਪਾ, ਮੈਂ ਤੁਹਾਡੇ ਹੱਥਾਂ ਦੀ ਚਾਹ ਪੀਣਾ ਚਾਹੁੰਦਾ, ਫਿਰ ਕੀ ਪਤਾ ਘਰ ਵਾਪਸ ਆਵਾਂ ਜਾਂ ਨਾ ਆਵਾਂ। ਇਹ ਬੋਲ ਸਨ shaheed manider singh ਦੇ। dinanagar ਦਾ ਮਨਿੰਦਰ ਸਿੰਘ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ 'ਚ ਚੌਦਾਂ ਫਰਵਰੀ ਨੂੰ ਸ਼ਹੀਦ ਹੋਇਆ ਸੀ, ਪਰ ਉਸਦੇ ਬੋਲ ਅੱਜ ਵੀ ਉਸਦੇ ਪਿਤਾ ਦੇ ਕੰਨਾਂ 'ਚ ਜਿਵੇਂ ਗੂੰਜ ਰਹੇ ਨੇ। ਸਤਾਈ ਸਾਲਾ ਮਨਿੰਦਰ ਸਿੰਘ ਇੱਕ ਵੱਡਾ ਅਫਸਰ ਬਣਨਾ ਚਾਹੁੰਦਾ ਸੀ। ਕਹਿੰਦਾ ਸੀ ਵੱਡਾ ਅਫਸਰ ਬਣਨ ਤੋਂ ਬਾਅਦ ਧੂਮ-ਧਾਮ ਦੇ ਨਾਲ ਵਿਆਹ ਕਰਵਾਉਂਗਾ। ਮਨਿੰਦਰ ਨੂੰ ਸੀ ਆਰ ਪੀ ਐਫ ਵਿੱਚ ਭਰਤੀ ਹੋਏ ਹਾਲੇ ਡੇਢ ਸਾਲ ਹੀ ਹੋਇਆ ਸੀ। ਤੇਰਾਂ ਤਾਰੀਖ ਨੂੰ ਉਹ ਛੁੱਟੀ ਕੱਟ ਕੇ ਵਾਪਸ ਡਿਊਟੀ ਤੇ ਗਿਆ ਸੀ। ਸ਼ਹੀਦ ਮਨਿੰਦਰ ਦੇ ਪਿਤਾ ਸਤਪਾਲ ਅਤਰੀ ਮੁਤਾਬਕ ਜਦੋਂ ਉਹ ਸਵੇਰੇ ਡਿਊਟੀ ਤੇ ਜਾਣ ਲਈ ਤਿਆਰ ਹੋਇਆ ਤਾਂ ਕਹਿਣ ਲੱਗਿਆ, ਪਾਪਾ, ਮੈਂ ਤੁਹਾਡੇ ਹੱਥਾਂ ਦੀ ਚਾਹ ਪੀਣਾ ਚਾਹੁੰਦਾ, ਫਿਰ ਕੀ ਪਤਾ ਘਰ ਵਾਪਸ ਆਵਾਂ ਜਾਂ ਨਾ ਆਵਾਂ। ਪਿਤਾ ਨੇ ਕਿਹਾ, ਅਜਿਹਾ ਨਾ ਬੋਲ, ਤਾਂ ਮਨਿੰਦਰ ਗੱਲ ਨੂੰ ਟਾਲ ਗਿਆ। ਪਰ ਮਨਿੰਦਰ ਦੇ ਪਿਤਾ ਕਹਿ ਰਹੇ ਨੇ ਉਹਨਾਂ ਨੂੰ ਨਹੀਂ ਪਤਾ ਸੀ ਮਨਿੰਦਰ ਦੀ ਕਹੀ ਗੱਲ ਇਸ ਤਰ੍ਹਾਂ ਨਾਲ ਸੱਚ ਹੋਵੇਗੀ।
ਪਹਿਲੇ ਤਾਂ ਮੈਨੂੰ ਇਹ ਕਿਹਾ ਕਿ ਮੈਨੂੰ ਚਾਹ ਪਿਲਾ ਆਪਣੇ। ਮੈਂ ਜਦ ਚਾਹ ਚੂਹ ਪਿਲਾਈ, ਪੂਰੀ ਤਿਆਰੀ ਕਰਕੇ ਐਨ ਪੂਰਾ ਅਪ ਟੂ ਡੇਟ ਬਣ ਕੇ ਸਿਵਲ ਡਰੈਸ 'ਚ ਵਰਦੀ ਮੈਨੂੰ ਆਪਣੀ ਦੇ ਗਿਆ। ਇਹ ਕੀ ਦੇ ਗਿਆ, ਕੀ ਕੀ ਇੰਡੀਕੇਸ਼ਨ ਇਹੋ ਜਿਹੀ ਹੈ ਕਿ ਲਾਸਟ ਕਹਿੰਦਾ, ਡੈਡੀ ਜਿਹੜੇ ਖੱਪੀ ਕਿਤੇ ਤੁਰਨ ਲੱਗਾ, ਗਲੇ ਮੇਰੇ ਮਿਲਿਆ ਤੇ ਡੈਡੀ ਚਿੰਤਾ ਨਾ ਕਰੀ, ਦਿਲ ਨਾ ਛੱਡੀ, ਇਹੋ ਜਿਹੇ ਮੈਨੂੰ ਇੰਡੀਕੇਸ਼ਨ ਦੇ ਗਿਆ ਹੈਗਾ। ਤੇ ਮੈਂ ਤੇਰੇ ਹੱਥਾਂ ਦੀ ਬਣੀ ਹੋਈ ਚਾਹ ਲਾਸਟ ਵਾਰੀ ਪੀ ਚੱਲਿਆ। ਉਹ ਮੈਂ ਉਹ ਕੀ ਕਿਹਾ ਵਾ ਥੋੜ੍ਹਾ ਜਿਹਾ ਜਿੱਦਾਂ ਪਿਓ ਕਹਿੰਦਾ ਕਹਿੰਦਾ ਡੈਡੀ ਮੈਂ ਗੁੱਸੇ 'ਚ ਨਹੀਂ ਕਿਹਾ ਹੈਗਾ, ਮੈਂ ਤੇ ਮੈਂ ਤੂੰ ਤੇ ਨਾਲੇ ਕਹਿੰਦਾ ਮੈਂ ਅਪਰਾਧ ਛੁੱਟੀ ਜਾਣਾ ਤੇ ਕਿਹਨੇ ਸਾਹਮਣਾ ਹੈਗਾ, ਸਾਹਮਣ ਦਾ ਮਤਲਬ ਕਿ ਜੋ ਇੰਡੀਕੇਸ਼ਨ ਹੈਗਾ। ਤੇ ਕਹਿੰਦਾ ਨਹੀਂ ਇਹ ਨਹੀਂ ਕਿਹਾ ਹੈਗਾ ਮੈਂ ਮੈਂ ਤੇ ਬਸ ਮੈਂ ਮੈਂ ਤੈਨੂੰ ਛੱਡਣ ਜਾਵਾਂ, ਮੈਂ ਤੈਨੂੰ ਤੁਸੀਂ ਕਰਨ ਵਾਸਤੇ। ਕਹਿੰਦਾ ਨਹੀਂ ਮੈਂ ਦਲੇਰ ਹਾਂ। ਮੈਂ ਬੇਟਾ ਦਲੇਰ ਹੋ ਕੇ ਜਾਣਾ ਤੇ ਮੈਂ ਦਲੇਰ ਤੇ ਤੁਹਾਡੇ ਤੁਹਾਡੀ ਦਲੇਰੀ ਤੇ ਮੇਰੀ ਦਲੇਰੀ ਹੈਗੀ ਹੈ। ਚਲਾ ਗਿਆ। ਦੋ ਵਾਰ ਟੈਲੀਫੋਨ ਆਇਆ, ਕਹਿੰਦਾ ਦੇਖੋ ਤੇਰਾਂ ਤਰੀਕ ਤੇਰਾਂ ਤਰੀਕ ਨੂੰ ਚੌਦਾਂ ਨੂੰ ਕੀ ਹੋਇਆ ਕੀ ਨਹੀਂ। ਮੈਂ ਕਿਹਾ ਆਪੇ ਜਿੱਥੇ ਹੋਏਗਾ ਆਪੇ ਟੈਲੀਫੋਨ ਕਰੇਗਾ, ਮੈਂ ਹੀ ਕਰਨਾ।
ਪਰਿਵਾਰ ਮੁਤਾਬਕ ਮਨਿੰਦਰ ਬਾਸਕਟਬਾਲ ਦਾ ਬਹੁਤ ਚੰਗਾ ਖਿਡਾਰੀ ਸੀ ਅਤੇ ਉਸ ਨੂੰ ਸਪੋਰਟਸ ਕੋਟੇ ਵਿੱਚ ਇਹ ਨੌਕਰੀ ਮਿਲੀ ਸੀ। ਮਨਿੰਦਰ ਦਾ ਛੋਟਾ ਭਰਾ ਲਖਵਿੰਦਰ ਵੀ ਸੀ ਆਰ ਪੀ ਐਫ ਵਿੱਚ ਹੀ ਹੈ ਅਤੇ ਅਸਾਮ ਵਿੱਚ ਤੈਨਾਤ ਹੈ। ਮਨਿੰਦਰ ਜਦੋਂ ਘਰ ਤੋਂ ਛੁੱਟੀ ਕੱਟ ਕੇ ਗਿਆ ਤਾਂ ਦੋਸਤਾਂ ਅਤੇ ਪਰਿਵਾਰ ਵਾਲਿਆਂ ਨੂੰ ਕਹਿੰਦਾ ਸੀ ਕਿ ਜਲਦੀ ਵਾਪਸ ਆਵੇਗਾ।
ਦੇਸ਼ ਦੇ ਲਈ ਇੱਕ ਸਾਨੂੰ ਬੜੀ ਮਾਣ ਵਾਲੀ, ਗਰਵ ਵਾਲੀ ਗੱਲ ਆ ਕਿ ਸਾਡਾ ਭਰਾ, ਸਾਡਾ ਦੋਸਤ ਜਿਹੜਾ ਉਹ ਦੇਸ਼ ਦੇ ਲਈ ਸ਼ਹੀਦ ਹੋਇਆ। ਤੇ ਠੀਕ ਹੈ ਕਿ ਇਹ ਕਮੀ ਸਾਨੂੰ ਨਹੀਂ, ਜਿਹੜੀ ਉਹਦੀ ਕਮੀ ਹਮੇਸ਼ਾ ਹੀ ਸਾਨੂੰ ਖਟਕਦੀ ਰਹੇਗੀ, ਪਰ ਇੱਕ ਗੱਲ ਦਾ ਬਹੁਤ ਮਾਣ ਹੈ ਕਿ ਸਾਡਾ ਭਰਾ ਦੇਸ਼ ਦੇ ਲਈ ਸਾਡਾ ਨਾਮ ਜਿਹੜਾ ਸਾਡੇ ਪਿੰਡ ਦਾ ਨਾਮ ਹੈ, ਸਾਡੇ ਸ਼ਹਿਰ ਦਾ ਨਾਮ ਹੈ, ਉਹਨੇ ਰੋਸ਼ਨ ਕੀਤਾ ਹੈ।
ਕੁਛ ਕਹਿ ਕੇ ਗਿਆ ਵੀ ਅਗਲੀ ਵਾਰੀ ਮੈਂ ਆਵਾਂਗਾ, ਆਪਾਂ ਕੀ ਕਰਾਂਗੇ ਇਕੱਠੇ ਖੇਡਾਂਗੇ?
ਹਾਂ, ਮੇਰੇ ਮੈਂ ਜਦੋਂ ਪੁੱਛਿਆ ਉਹਨੂੰ ਵੀ ਮਨਿੰਦਰ ਅਗਲਾ ਵੀ ਤੂੰ ਦੱਸਦਾ ਨਹੀਂ ਯਾਰ, ਪੂਰੀ ਗੱਲਬਾਤ ਨਹੀਂ ਦੱਸੀ ਵੀ ਜਿਹੜੀ ਪੰਜ ਮਿੰਟ ਹੋਈ ਇਹਦੇ ਬਾਰੇ ਦੱਸ। ਕਹਿੰਦਾ ਨਹੀਂ ਨਹੀਂ ਭਾਜੀ, ਮੈਂ ਅਗਲੀ ਵਾਰੀ ਆਵਾਂਗਾ, ਤੁਹਾਡੇ ਨਾਲ ਬੈਠ ਕੇ ਸਾਰੀ ਗੱਲ ਦੱਸਾਂਗਾ।
ਤੇ ਸਪੋਰਟਸ ਦੇ ਥਰੂ ਵੀ ਇਹ ਸੀ ਆਰ ਪੀ ਨੇ ਇਹਦਾ welcome ਕੀਤਾ। ਤੇ ਇਹ ਅੱਜ ਤੋਂ ਡੇਢ ਸਾਲ ਪਹਿਲਾਂ ਸੀ ਆਰ ਪੀ 'ਚ ਭਰਤੀ ਹੋਇਆ ਸੀ ਤੇ ਵਨ ਇਸ ਟਾਈਮ ਪਚੱਤਰ ਬਟਾਲੀਅਨ 'ਚ ਆਪਣੀ ਸੇਵਾ ਦੇ ਰਿਹਾ ਸੀ।
ਬਾਕੀ ਪੜ੍ਹਨ ਲਿਖਣ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀਗਾ ਇਹ। ਹਾਂ, ਤੇ ਖੁਸ਼ੀ ਵੀ ਹੈ ਕਿ ਮੇਰਾ ਬ੍ਰਦਰ ਜੋ ਹੈ ਦੇਸ਼ ਦੇ ਲਈ ਸ਼ਹੀਦ ਹੋਇਆ। ਉਹ ਸ਼ਹੀਦ ਦਾ ਦਰਜਾ ਪਾਉਣਾ ਉਹ ਬਹੁਤ ਫਖਰ ਵਾਲੀ ਗੱਲ ਹੈ।
shaheed manider singh Pulwama ਵਿੱਚ ਹੋਏ ਅੱਤਵਾਦੀ ਹਮਲੇ ਦੌਰਾਨ ਸ਼ਹੀਦ ਹੋਏ ਸਨ। ਉਹਨਾਂ ਦੀ ਸ਼ਹਾਦਤ ਨੂੰ Daily Post Punjabi ਸ਼ਤ-ਸ਼ਤ ਨਮਨ ਕਰਦਾ ਹੈ। dinanagar ਤੋਂ ਰਮੇਸ਼ ਸਰੰਗਲ ਦੀ ਰਿਪੋਰਟ, Daily Post Punjabi.